ਅੱਜ ਆਪਾਂ ਫੇਰ ਮਿੰਨੀ ਸ਼ਾਪਿੰਗ ਕੀਤੀ ਹੈ ਤੇ ਆ ਲੈ ਕੇ ਆਂਦਾ ਆਪਾਂ ਇੱਕ ਪੈਕਟ ਹਲਦੀ ਦਾ ਟਾਈਗਰ ਤੇ ਇੱਕ ਪੈਕਟ ਕਾਟੋ ਵਾਸਤੇ ਬਿਸਕਿਟਾਂ ਦਾ। ਹਾਂ, ਤੇ ਭਾਈ ਹੋਰ ਕੀ ਹੈ ਇਹਦੇ ਚ, ਕੀ ਹੈ? ਤੇ ਆ ਲਿਆਂਦੇ, ਇਕੱਠੇ ਹੀ ਲੈ ਆਂਦੇ। ਮੈਂ ਕਿਹਾ ਵੀ ਇੰਨਾ ਸਮਾਨ ਨਾ ਲਿਆਇਆ ਕਰੋ, 10 ਪਾਊਚ ਇਕੱਠੇ ਹੀ ਸੌਸ ਦੇ ਲੈ ਆਏ। ਕਿਲੋ ਦੁੱਧ ਲਿਆਂਦਾ ਤੇ ਆ ਲਿਆਂਦੀ 20 ਰੁਪਈਆਂ ਦੀ ਸੂਜੀ, ਇਹਨੂੰ ਓਪਨ ਕਰ। ਤੇ ਇੱਕ ਲਿਆਂਦਾ ਵੀ ਪੈਕਟ ਬ੍ਰੈਡਾਂ ਦਾ। ਤੇ ਅੱਜ ਬਣਾਉਣੇ ਅਸੀਂ ਸੂਜੀ ਵਾਲੇ ਬ੍ਰੈਡ, ਕਾਟੋ ਬਣਾਊਗੀ। ਓਹੋ, ਕਾਟੋ ਬਣਾਊਗੀ ਭਾਈ।
ਉੱਪਰ ਆ ਗਈ ਸਾਰੀ।
ਤੇ ਬਾਕੀ ਕਬੀਲਦਾਰੀ ਆ ਕੀ ਹੈ? ਸਾਬਣ, ਹਾਂ, ਕੱਪੜੇ ਧੋਣ ਵਾਲੀ ਤੇ ਭਾਂਡੇ ਵਾਲੀ। ਹਾਂ, ਹੈਗੀ ਹੈ ਭਾਂਡੇ ਵਾਲੀ, ਵੀ ਕੱਪੜੇ ਧੋ ਲਓ ਭਾਵੇਂ ਭਾਂਡੇ ਮਾਂਜ ਲਓ, ਇੱਕੋ ਹੀ ਗੱਲ ਹੈ। ਤੇ ਆ ਹੈਗੀ ਹੈ
ਸੈਂਡ।
ਕੱਪੜੇ ਧੋਣ ਵਾਲੀ ਸਾਬਣ। ਸਮਾਨ ਤਾਂ ਮੈਨੂੰ ਨਾ ਬਹੁਤ ਸ਼ੌਂਕ ਆ, ਮੈਂ ਇਕੱਠਾ ਹੀ ਲੈ ਆਉਂਦੀ ਹੁੰਦੀ ਹਾਂ। ਤੇ ਇਕੱਠੇ ਹੀ ਆਲੂ ਪਵਾ ਲਏ ਫਿਰ ਮੈਂ। ਨਾ ਡੋਲ੍ਹ ਨਾ ਦੇਈਂ। ਆਲੂ ਤੇ ਹਰੀਆਂ ਮਿਰਚਾਂ, ਇਹਦੇ ਨਾਲ ਆਪਾਂ ਕੱਲ੍ਹ ਨੂੰ ਸਬਜ਼ੀ ਸੁਬਜ਼ੀ ਬਣਾਵਾਂਗੇ ਇਹਨਾਂ ਦੀ। ਤੇ ਚਲੋ ਹੁਣ ਕਾਟੋ ਬਣਾਊਗੀ ਬ੍ਰੈਡ, ਸੂਜੀ ਉਹ ਕਰਕੇ ਪਤਾ ਨਹੀਂ ਕੀ ਕੁਛ ਕਰੂਗੀ। ਪਿਆਜ਼ ਲਿਆ ਚੱਕ ਕੇ ਦੋ। ਕੱਟੇਂਗੀ ਕਿ ਮੈਂ ਕੱਟਾਂ? ਹੂੰ, ਕੱਟੇਂਗੀ ਕਿ ਮੈਂ ਕੱਟਾਂ? ਦੇਖਦੇ ਕੀ ਹੈ, ਕੱਟ ਨਾਲੇ ਤੈਨੂੰ ਪਤਾ ਲੱਗੂ ਵੀ ਕਿਵੇਂ ਕੱਟੀ ਦੇ ਹੁੰਦੇ, ਕਿੰਨੀ ਮਿਹਨਤ ਲੱਗਦੀ ਹੈ ਬਣਾਉਣ ਕਰਨ ਤੇ। ਆ ਜਾ। ਸੂਜੀ ਆ, ਸੂਜੀ 'ਚ ਆਪਾਂ 2 ਚਮਚ ਪਾਏ ਹੈ ਬੇਸਣ ਦੇ ਤੇ ਲਾਲ ਮਿਰਚ ਥੋੜ੍ਹੀ ਜਿਹੀ ਤੇ ਬਸ ਚੁੰਡੀ ਕੁ ਪਾਈ ਹੈ, ਜ਼ਿਆਦਾ ਨਹੀਂ ਹੈਗੀ, ਵੈਸੇ ਦੇਖਣ ਨੂੰ ਲੱਗਦੀ ਹੈ। ਤੇ ਨਮਕ ਪਾਤਾ ਤੇ ਥੋੜ੍ਹੀ ਜਿਹੀ ਇਹਦੇ 'ਚ ਮੇਥੀ ਪਾਈ, ਉਹ ਮਲਾਈ ਦੇ ਥੱਲੇ ਦੱਬੀ ਗਈ। ਆਹ ਹੈਗੀ ਆਪਣੀ ਤਾਜ਼ੀ ਮਲਾਈ ਜਿਹੜੀ ਆਪਾਂ ਦੁੱਧ ਤੋਂ ਉਤਾਰੀ ਆ। ਫਿਰ ਆਪਾਂ ਇੱਕ ਪਿਆਜ਼ ਹੀ ਕੱਟਾਂਗੇ, ਜ਼ਿਆਦਾ ਹੋ ਜਾਣਗੇ ਦੋ ਤਾਂ। ਤੇ ਦੋ ਹਰੀਆਂ ਮਿਰਚਾਂ ਪਾਵਾਂਗੇ ਤੇ ਫਿਰ ਆਪਾਂ ਇਹਨੂੰ ਉਹ ਕਰ ਦਾਂਗੇ ਘੋਲ ਕੇ। ਪਹਿਲਾਂ ਆਪਾਂ ਇਹਨੂੰ 10-15 ਮਿੰਟ ਵਾਸਤੇ ਰੱਖਾਂਗੇ। ਹੁਣ ਇਹ ਨਾ ਸੂਜੀ ਉਦੋਂ ਨੂੰ ਥੋੜ੍ਹੀ ਜਿਹੀ ਹੋ ਜੂਗੀ ਸੈੱਟ, ਇਸ ਤੋਂ ਮਲਾਈ ਪਾ ਕੇ ਉਹ ਕਰਤਾ। ਤੇ ਆ ਇੱਕ ਆਪਾਂ ਪਿਆਜ਼ ਆਪਾਂ ਡੇਢ ਪਾਇਆ ਤੇ ਮਿਰਚ ਆਪਾਂ ਇੱਕੋ ਹੀ ਪਾਈ ਹੈ, ਡੇਢ ਪਿਆਜ਼ ਪਾਇਆ। ਤੇ ਇੱਧਰ ਆਪਣੀ ਚਾਹ ਰੈਡੀ ਹੋ ਗਈ। ਤੇ ਬਸ ਉਸ ਤੋਂ ਬਾਅਦ ਬਸ ਇਹ ਇਕੱਲੇ ਫਰਾਈ ਕਰਨੇ ਆ, ਹੋਰ ਕੋਈ ਕੰਮ ਨਹੀਂ। ਤੇ ਫਿਰ ਬਣਾ ਕੇ ਦਿਖਾਉਂਦੇ ਤੁਹਾਨੂੰ। ਚਲੋ ਜੀ, ਅਸੀਂ ਹੁਣ ਕੁਛ ਬਣਾ ਕੇ ਰੈਡੀ ਕਰਕੇ ਰੱਖ ਲਏ ਤੇ ਬਾਕੀ ਨਾਲ ਦੀ ਨਾਲ ਬਣਾ ਕੇ ਤੇ ਫਿਰ ਆਪਾਂ ਇਹਨਾਂ ਨੂੰ ਕਰਾਂਗੇ ਫਰਾਈ। ਚੰਗੀ ਤਰ੍ਹਾਂ ਲਾ ਕੇ ਇੱਕ ਚਮਚ ਪਾ ਕੇ ਥੋੜ੍ਹਾ ਜਿਹਾ ਮਤਲਬ ਆਇਲ ਪਾ ਲਓ, ਜਿੰਨਾ ਕੁ ਤੁਹਾਨੂੰ ਸਹੀ ਲੱਗਦਾ ਫਰਾਈ ਕਰਨ ਵਾਸਤੇ। ਤੇ ਫਿਰ ਆਪਾਂ ਇਹਨੂੰ ਗੈਸ ਬਸ ਆਪਾਂ ਮੀਡੀਅਮ 'ਚ ਰੱਖਾਂਗੇ, ਜ਼ਿਆਦਾ ਨਾ ਬਾਹਲਾ ਸਲੋ, ਨਾ ਜ਼ਿਆਦਾ ਫਾਸਟ। ਆਹ ਸਾਡਾ ਜੀ ਡੁਪਲੀਕੇਟ ਸਟੀਮਰ ਸਾਡਾ, ਉਹੀ ਲਾਤਾ ਸੀ ਵੀ ਇਹਦੇ ਨਾਲ ਐਂ ਵੀ ਚੰਗੀ ਤਰ੍ਹਾਂ ਨਾ ਜਿਹੜੀ ਮਲਾਈ ਵਗੈਰਾ ਹੁੰਦੀ ਜਾਂ ਕੁਛ, ਉਹ ਚੰਗੀ ਤਰ੍ਹਾਂ ਮੈਲਟ ਹੋ ਜਾਂਦੀ ਹੈ। ਤੇ ਹੁਣ ਆਪਾਂ ਇਹਨੂੰ ਪਲਟ ਕੇ ਦੇਖਦੇ ਹਾਂ।
ਚਲੋ ਜੀ, ਬਹੁਤ ਵਧੀਆ ਫਰਾਈ ਹੋ ਗਿਆ। ਹੁਣ ਦੂਜੀ ਸਾਈਡ ਵੀ ਆਪਾਂ ਹੀ ਫਰਾਈ ਕਰ ਲਾਂਗੇ ਤੇ ਬਹੁਤ ਟੇਸਟੀ ਤੇ ਬਹੁਤ ਐ ਨਾ ਸਪੰਜੀ ਬਣ ਕੇ ਰੈਡੀ ਹੁੰਦਾ ਹੈ, ਬਹੁਤ ਵਧੀਆ। ਤੁਸੀਂ ਬਣਾ ਕੇ ਦੇਖਿਓ, ਨਾਲੇ ਬਣ ਵੀ ਜਲਦੀ ਜਾਂਦਾ। ਬਹੁਤ ਵਧੀਆ ਚੀਜ਼, ਬੱਚਿਆਂ ਨੂੰ 1 ਮਿੰਟ 'ਚ ਨਾਸ਼ਤਾ ਵਗੈਰਾ ਕੁਛ ਵੀ ਬਣ ਕੇ ਰੈਡੀ ਹੋ ਜਾਂਦਾ। ਦੇਖੋ ਜੀ, ਦੋਨੋਂ ਸਾਈਡ ਆ। ਚੱਕੋ ਜੀ ਚਾਹ ਨਾਲ ਗ੍ਰੀਨ ਸੌਸ ਤੇ ਇੱਕ ਪਾਊਚ। ਬਹੁਤ ਟੇਸਟੀ ਬਣਿਆ ਹੈ, ਬਣਾ ਕੇ ਦੇਖਿਓ ਇੱਕ ਵਾਰ ਜ਼ਰੂਰ, ਬਹੁਤ ਵਧੀਆ ਬਣਦੇ ਆ, ਬਹੁਤ ਟੇਸਟੀ, ਮਿੰਟ 'ਚ ਹੀ ਤਿਆਰ ਹੋ ਜਾਂਦੇ। ਤੇ ਜਿਹਨੂੰ ਜਿਹਨੂੰ ਵਧੀਆ ਲੱਗੇ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Thank you.
Finally ਕਾਟੋ and Sidhu Sahib enjoy ਕਰਦੇ ਹੋਏ, ਖਾਂਦੇ ਪੀਂਦੇ ਹੋਏ, ਬ੍ਰੈਡੋ ਬ੍ਰੈਡੀ ਹੁੰਦੇ ਹੋਏ।